ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 study point ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ MCQ, electrician ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ MCQ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਣਗੇ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਜ਼ਿਆਦਾ ਦੇਰ ਨਾ ਲਾਉਂਦੇ ਹੋਏ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਪੋਲ ਉੱਪਰ ਕੰਡਾ ਤਾਰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੋਂ ਸ਼ੁਰੂ ਕਰਨੀ ਚਾਹੀਦੀ ਹੈ? ਪੋਲ ਉੱਪਰ ਕੰਡਾ ਤਾਰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੋਂ ਸ਼ੁਰੂ ਕਰਨੀ ਚਾਹੀਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 1 ਮੀਟਰ, ਦੂਸਰੀ ਹੈ 2 ਮੀਟਰ, ਤੀਸਰੀ ਹੈ 3 ਮੀਟਰ ਤੇ ਚੌਥੀ ਹੈ 4 ਮੀਟਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੈ 3 ਮੀਟਰ, 3 ਮੀਟਰ, ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਡਿਸਟ੍ਰੀਬਿਊਸ਼ਨ ਲਾਈਨਾਂ ਤੋਂ ਗਾਰਡ ਕਿਉਂ ਲਗਾਏ ਜਾਂਦੇ ਹਨ? ਗਾਰਡਿੰਗ ਕਿਉਂ ਲਗਾਈ ਜਾਂਦੀ ਹੈ? ਜਿਹੜੇ ਡਿਸਟ੍ਰੀਬਿਊਸ਼ਨ ਲਾਈਨਾਂ ਹੁੰਦੀਆਂ ਹਨ, ਉਹਨਾਂ ਦੇ ਇੱਕ ਥੱਲੇ ਗਾਰਡਿੰਗ ਜੀ ਲਗਾਈ ਜਾਂਦੀ ਹੈ, ਉਹ ਕਿਉਂ ਲਗਾਈ ਜਾਂਦੀ ਹੈ? ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਉਣ ਲਈ, ਕੰਡਕਟਰ ਦੀ ਮਕੈਨੀਕਲ ਤਾਕਤ ਵਧਾਉਣ ਲਈ, ਇਨਸੂਲੇਸ਼ਨ ਲਈ ਜਾਂ ਤਿੰਨਾਂ ਵਿੱਚੋਂ ਕੋਈ ਨਹੀਂ। ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੈ ਜਾਨੀ ਮਾਲੀ ਨੁਕਸਾਨ ਤੋਂ ਬਚਾਉਣ ਲਈ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਇੱਕ ਫੇਜ਼ LT line ਜਦੋਂ ਵਰਟੀਕਲ ਫਾਰਮੇਸ਼ਨ ਵਿੱਚ ਹੋਵੇ ਤਾਂ ਕਿਸ ਕਿਸਮ ਦੀ ਗਾਰਡਿੰਗ ਕੀਤੀ ਜਾਂਦੀ ਹੈ? ਹਾਂਜੀ, ਇੱਕ ਫੇਜ਼ LT line ਦੀ ਗੱਲ ਕੀਤੀ ਹੈ, HT ਦੀ ਨਹੀਂ ਗੱਲ ਕੀਤੀ, LT ਜੋ ਲੋ ਕਰੰਟ ਵਾਲੀ ਗੱਲ ਕੀਤੀ ਹੈ। ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ring guarding, cage guarding, cradle guarding ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਰਿੰਗ ਗਾਰਡਿੰਗ, ਰਿੰਗ ਗਾਰਡਿੰਗ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਕਾਪਰ ਦੀ ਜਗ੍ਹਾ ਅੱਜ ਕੱਲ੍ਹ ਐਲੂਮੀਨੀਅਮ ਦੀ ਕੰਡਕਟਰ ਵਜੋਂ ਵਰਤੋਂ ਕਿਉਂ ਕੀਤੀ ਜਾਂਦੀ ਹੈ? ਹਾਂਜੀ, ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਐਲੂਮੀਨੀਅਮ ਦੀ ਟੈਨਸਾਈਲ ਸਟਰੈਂਥ ਕਾਪਰ ਨਾਲੋਂ ਵੱਧ ਹੁੰਦੀ ਹੈ, ਐਲੂਮੀਨੀਅਮ ਦਾ ਰੈਜ਼ਿਸਟੈਂਸ ਕਾਪਰ ਨਾਲੋਂ ਘੱਟ ਹੁੰਦਾ ਹੈ, ਇਹ ਆਮ ਅਤੇ ਸਸਤਾ ਮਿਲਦਾ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਆਨਸਰ ਹੋਏਗਾ ਇਹ ਆਮ ਅਤੇ ਸਸਤਾ ਮਿਲਦਾ ਹੈ।
ਰਾਈਟ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਆਈਸੋਲੇਟਰ ਸਰਕਟ ਨੂੰ ਕੱਟਣ ਲਈ ਕਦੋਂ ਵਰਤੇ ਜਾਂਦੇ ਹਨ? ਜਦੋਂ ਲੋਡ ਪੂਰਾ ਹੋਵੇ, ਜਦੋਂ ਲਾਈਨ ਲਾਈਵ ਹੋਵੇ, ਜਦੋਂ ਲਾਈਨ ਵਿੱਚ ਕੋਈ ਕਰੰਟ ਨਾ ਹੋਵੇ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਜਦੋਂ ਲਾਈਨ ਵਿੱਚ ਕੋਈ ਵੀ ਕਰੰਟ ਨਾ ਹੋਵੇ ਤਾਂ ਆਈਸੋਲੇਟਰ ਨੂੰ ਉਸ ਟਾਈਮ ਕੱਟਣਾ ਚਾਹੀਦਾ। ਆਈਸੋਲੇਟਰ ਗੱਲ ਸਮਝਦੇ ਹੋ? ਜਿਹੜੇ ਆਪਣੇ ਸਬ ਸਟੇਸ਼ਨਾਂ ਦੇ ਵਿੱਚ ਆਈਸੋਲੇਟਰ ਲੱਗੇ ਹੁੰਦੇ ਹਨ, ਜਿਨ੍ਹਾਂ ਨੂੰ ਸਵਿਚ ਕਹਿੰਦੇ ਹਨ ਆਪਾਂ। ਜੋ ਲਾਈਨ ਜਦੋਂ ਅੰਦਰ ਸਬ ਸਟੇਸ਼ਨ ਦੇ ਅੰਦਰ ਕੰਮ ਕਰਨਾ ਹੋਵੇ ਤਾਂ ਆਪਾਂ ਆਈਸੋਲੇਟਰ ਦੀ ਵਰਤੋਂ ਕਰਦੇ ਹਾਂ, ਕੱਟ ਦਿੰਦੇ ਹਾਂ ਤਾਂ ਜੋ ਪਾਵਰ ਟਰਾਂਸਫਾਰਮਰ ਦੇ ਉੱਪਰ ਕੰਮ ਕੀਤਾ ਜਾ ਸਕੇ ਜੀ, ਪਿੱਛੋਂ ਲਾਈਨ ਦਾ ਸਾਰਾ ਕਰੰਟ ਨਹੀਂ ਆਵੇਗਾ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਸਿਸਟਮ ਦਾ ਪਾਵਰ ਫੈਕਟਰ ਫੇਜ਼ ਅੰਤਰ ਵਿੱਚ ਕਿਸ ਤਰ੍ਹਾਂ ਦਰਸਾਇਆ ਜਾਂਦਾ ਹੈ? ਸਿਸਟਮ ਦਾ ਪਾਵਰ ਫੈਕਟਰ ਫੇਜ਼ ਅੰਤਰ ਵਿੱਚ ਕਿਸ ਤਰ੍ਹਾਂ ਦਰਸਾਇਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ cos, ਦੂਸਰੀ sin, ਤੀਸਰੀ tan, ਚੌਥੀ secant। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ cos। ਆਪਾਂ ਪਾਵਰ ਫੈਕਟਰ ਨੂੰ ਕਿਸ ਦੇ ਨਾਲ ਮੈਜ਼ਰ ਕਰਦੇ ਹਾਂ? Cos phi। Right ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਨਿਊਕਲੀਅਰ ਪਲਾਂਟਾਂ ਤੇ ਕਿਹੜੀ ਕਿਸਮ ਦੀ ਟਰਬਾਈਨ ਵਰਤੀ ਜਾਂਦੀ ਹੈ? ਨਿਊਕਲੀਅਰ ਪਲਾਂਟਾਂ ਤੇ ਕਿਸ ਕਿਸਮ ਦੀ ਟਰਬਾਈਨ ਵਰਤੀ ਜਾਂਦੀ ਹੈ? ਭਾਫ ਵਾਲੀ, ਤੇਲ ਵਾਲੀ, ਪਾਣੀ ਵਾਲੀ ਜਾਂ ਇਹਨਾਂ ਚੋਂ ਕੋਈ ਨਹੀਂ? ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਉਹ ਹੈ ਭਾਫ ਵਾਲੀ ਟਰਬਾਈਨ ਵਰਤਦੇ ਹਾਂ, ਭਾਫ ਵਾਲੀ। ਰਾਈਟ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਕੰਡੈਂਸਰ ਦੀ ਕਪੈਸਿਟੀ ਕਿਸ ਤੇ ਨਿਰਭਰ ਕਰਦੀ ਹੈ? ਪਲੇਟਾਂ ਦੇ ਖੇਤਰਫਲ ਤੇ, ਪਲੇਟਾਂ ਦਾ ਆਪਸੀ ਫਾਸਲਾ, ਡਾਈ ਇਲੈਕਟ੍ਰਿਕ ਤੇ ਜਾਂ ਉਪਰੋਕਤ ਸਾਰਿਆਂ ਤੇ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਉਪਰੋਕਤ ਸਾਰਿਆਂ ਤੇ। ਠੀਕ ਹੈ ਦੋਸਤੋ, ਉਪਰੋਕਤ ਸਾਰਿਆਂ ਤੇ। ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਕਪੈਸਿਟੈਂਸ ਨੂੰ ਮਾਪਣ ਦਾ ਯੂਨਿਟ ਕੀ ਹੁੰਦਾ ਹੈ? ਯੂਨਿਟ ਕੀ ਹੈ ਕਪੈਸਿਟੈਂਸ ਨੂੰ ਮਾਪਣ ਲਈ? ਹਾਂਜੀ, ਤਾਂ ਇਸ ਦਾ ਆਨਸਰ ਸਹੀ ਹੋਏਗਾ ਫੈਰਡ। ਰਾਈਟ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਬੈਟਰੀ ਦੀ ਕਪੈਸਿਟੀ ਦਾ ਕੀ ਯੂਨਿਟ, ਕਪੈਸਿਟੈਂਸ ਦਾ, ਸੌਰੀ, ਬੈਟਰੀ ਦੀ ਕਪੈਸਿਟੀ ਦਾ ਯੂਨਿਟ ਕੀ ਹੈ ਹੁੰਦਾ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, ਵੋਲਟ, ਕਿਲੋਵਾਟ, ਐਂਪੀਅਰ ਆਵਰ ਜਾਂ ਫੈਰਡ।
ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਐਂਪੀਅਰ ਆਵਰ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਆਪਾਂ ਨੈਕਸਟ ਕੁਐਸਚਨ ਦੀ। ਬੈਟਰੀ ਦੇ ਤੇਜ਼ਾਬ ਦੀ ਸਪੈਸੀਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਕੀ ਨਾਮ ਹੈ? ਬੈਟਰੀ ਦੇ ਤੇਜ਼ਾਬ ਦੀ ਸਪੈਸੀਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਕੀ ਨਾਮ ਹੈ? ਸੈੱਲ ਟੈਸਟਰ, ਇਲੈਕਟ੍ਰਲ ਮੀਟਰ, ਹਾਈਗਰੋਮੀਟਰ ਜਾਂ ਹਾਈਡਰੋਮੀਟਰ? ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਹਾਈਡਰੋਮੀਟਰ। ਹਾਈਡਰੋਮੀਟਰ, ਰਾਈਟ ਦੋਸਤੋ, ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਟਰਾਂਸਫਾਰਮਰ ਵਿੱਚ ਬਰੀਦਰ ਕਿਸ ਕੰਮ ਲਈ ਹੁੰਦਾ ਹੈ? ਟਰਾਂਸਫਾਰਮਰ ਵਿੱਚ ਬਰੀਦਰ ਕਿਸ ਕੰਮ ਲਈ ਹੁੰਦਾ ਹੈ? ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਨੂੰ ਚੂਸਣ ਲਈ, ਟਰਾਂਸਫਾਰਮਰ ਦੇ ਤੇਲ ਨੂੰ ਫਿਲਟਰ ਕਰਨ ਲਈ, ਬਾਹਰੋਂ ਆਉਣ ਵਾਲੀ ਹਵਾ ਨੂੰ ਠੰਡਾ ਕਰਨ ਲਈ, ਟਰਾਂਸਫਾਰਮਰ ਦੇ ਤੇਲ ਨੂੰ ਆਕਸੀਜਨ ਦੇਣ ਲਈ। ਇਸ ਦਾ ਸਹੀ ਆਨਸਰ ਹੈ ਉਹ ਹੈ ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਨੂੰ ਚੂਸਣ ਲਈ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਪਾਵਰ, ਦੂਸਰੀ ਹੈ ਪਾਵਰ ਫੈਕਟਰ, ਤੀਸਰੀ ਹੈ ਕਰੰਟ ਅਤੇ ਚੌਥੀ ਹੈ ਵੋਲਟੇਜ। ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਵੋਲਟੇਜ। ਵੋਲਟੇਜ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਆਪਾਂ ਨੈਕਸਟ ਕੁਐਸਚਨ ਦੀ। ਕਰੰਟ ਟਰਾਂਸਫਾਰਮਰ ਹੇਠ ਲਿਖਿਆਂ ਵਿੱਚੋਂ ਕਿਸ ਕਿਸ ਯੰਤਰ ਨਾਲ ਵਰਤਿਆ ਜਾਂਦਾ ਹੈ? ਐਮੀਟਰ ਨਾਲ, ਵਾਟ ਮੀਟਰ ਨਾਲ, ਵਾਟ ਆਵਰ ਨਾਲ ਜਾਂ ਉਪਰੋਕਤ ਵਿੱਚ ਹਰ ਇੱਕ ਨਾਲ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਐਮੀਟਰ ਨਾਲ। ਰਾਈਟ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਤਿੰਨ ਫੇਜ਼ ਚਾਰ ਤਾਰ ਅਨਬੈਲੈਂਸਡ ਲੋਡ ਸਿਸਟਮ ਵਿੱਚ ਬਿਜਲੀ ਮਾਪਣ ਦਾ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ? ਤਿੰਨ ਫੇਜ਼ ਚਾਰ ਤਾਰ ਅਨਬੈਲੈਂਸਡ ਲੋਡ ਸਿਸਟਮ ਵਿੱਚ ਬਿਜਲੀ ਮਾਪਣ ਦਾ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। 3 ਵੋਲਟ ਮੀਟਰ ਤਰੀਕਾ, ਐਮ ਮੀਟਰ ਤਰੀਕਾ, 2 ਵਾਟ ਮੀਟਰ ਤਰੀਕਾ ਜਾਂ 3 ਵਾਟ ਮੀਟਰ ਤਰੀਕਾ। ਤਾਂ ਇਸ ਦਾ ਸਹੀ ਆਨਸਰ ਹੈ 3 ਵਾਟ ਮੀਟਰ ਤਰੀਕਾ।
ਰਾਈਟ ਦੋਸਤੋ, ਅੱਗੇ ਗੱਲ ਕਰਦੇ ਆਪਾਂ ਨੈਕਸਟ ਕੁਐਸਚਨ ਦੀ। ਪੰਜਾਬ ਵਿੱਚ ਬਿਜਲੀ ਦੀ ਫ੍ਰੀਕੁਐਂਸੀ ਕੀ ਹੈ? ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇਸ ਦੀ ਹੈ 50 ਹਰਟਜ਼। 50 ਹੋਣਾ ਸੀ, 50 ਹਰਟਜ਼ ਫ੍ਰੀਕੁਐਂਸੀ ਆਪਣੀ। ਠੀਕ ਹੈ ਦੋਸਤੋ, ਅੱਗੇ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ? ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ ਵੋਲਟ, ਦੂਸਰੀ ਹੈ ਐਂਪੀਅਰ, ਤੀਸਰੀ ਹੈ ਐਂਪੀਅਰ ਆਵਰ, ਚੌਥੀ ਹੈ ਕਿਲੋਵਾਟ। ਇਸ ਦਾ ਸਹੀ ਆਨਸਰ ਹੋ ਜਾਏਗਾ ਜੀ ਕਿਲੋਵਾਟ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। 66 ਕੇਵੀ ਲਾਈਨ ਵਿੱਚ ਕਿਹੜੇ ਕਿਸਮ ਦੇ ਇੰਸਟਰੂਮੈਂਟ ਵਰਤੇ ਜਾਂਦੇ ਹਨ? ਹਾਂਜੀ, Shackle type, egg type, pin type ਜਾਂ ਸਸਪੈਂਸ਼ਨ ਟਾਈਪ? ਤਾਂ 66 ਕੇਵੀ ਦੇ ਵਿੱਚ ਜੋ ਇੰਸਟਰੂਮੈਂਟ ਵਰਤੇ ਜਾਂਦੇ ਹਨ, ਉਹ ਵਰਤੇ ਜਾਂਦੇ ਹਨ ਸਸਪੈਂਸ਼ਨ ਟਾਈਪ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਕਰੰਟ ਨੂੰ ਲਿਮਟ ਕਰਨ ਲਈ, ਵੋਲਟੇਜ ਨੂੰ ਲਿਮਟ ਕਰਨ ਲਈ, ਪਾਵਰ ਫੈਕਟਰ ਨੂੰ ਲਿਮਟ ਕਰਨ ਲਈ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ? ਤਾਂ ਇਸ ਦਾ ਜੋ ਸਹੀ ਆਨਸਰ ਹੈ, ਉਹ ਹੈ ਕਰੰਟ ਨੂੰ ਲਿਮਟ ਕਰਨ ਲਈ ਆਮ ਤੌਰ ਤੇ ਫਿਊਜ਼ ਦੀ ਵਰਤੋਂ ਕੀਤੀ ਜਾਂਦੀ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਅਰਥ ਜ਼ਮੀਨ ਦੀ ਰਜ਼ਿਸਟਿਵਿਟੀ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਮੈਗਰ, ਐਮਮੀਟਰ, ਵੋਲਟਮੀਟਰ ਜਾਂ ਅਰਥ ਟੈਸਟਰ? ਤਾਂ ਆਪਾਂ ਨੂੰ ਪਤਾ ਹੈ, ਇਸ ਦਾ ਅਰਥ ਟੈਸਟਰ ਨਾਲ ਮਾਪਿਆ ਜਾਂਦਾ ਹੈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you very much.